ਇੰਦਰਜੀਤ, ਮੈਂ ਕੀ ਕਰਾਂ? ਮੈਂ ਬੜੀ ਪਰੇਸ਼ਾਨ ਈ। ਇਹ ਮੰਨਦਾ ਸੁਣਦਾ ਤੇ ਹੈਗਾ ਨਹੀਂ ਕੋਈ ਵੀ ਮੇਰੀ ਗੱਲ, ਬਸ।
ਕਰਨਾ ਕੀ, ਮੁੰਡੇ ਵਾਲਿਆਂ ਨੂੰ ਸੱਚਾਈ ਦੱਸ ਇਹਦੀ, ਰਿਸ਼ਤਾ ਤੜਾ ਕੇ ਬੰਨੇ ਲਾ। ਦੱਸ ਕਿਹੋ ਜੀ ਝੱਲੀ ਹੈਗੀ
ਲੈ ਮਾਸੀ ਜੀ, ਆਹ ਗੱਲ ਤੇ ਚੰਗੀ ਕੀਤੀ ਆ।
ਆ।
ਮੰਮੀ, ਇਦਾਂ ਹੀ ਕਰੀਏ ਕੋਈ ਗੱਲਬਾਤ ਤੇ ਗੇਮ ਘਮਾਈਏ ਕੋਈ ਤੇ ਇਹਦਾ ਰਿਸ਼ਤਾ ਤੜਾਈਏ।
ਇਹਨੂੰ ਲਾ ਅੱਗੇ।
ਤੇ ਜੇ ਉਹਨੂੰ ਪਤਾ ਲੱਗ ਗਿਆ ਤੇ?
ਰਿੰਕਪਾਲ ਨੂੰ ਨਹੀਂ ਦੱਸਣਾ, ਉਹਨੂੰ ਨਹੀਂ ਦੱਸਣਾ, ਇਹਨੂੰ ਲਾ ਅੱਗੇ। ਤੇ ਮੁੰਡੇ ਵਾਲਿਆਂ ਨੂੰ ਦੱਸ ਦੋ ਵੀ ਕੁੜੀ ਹੈਗੀ ਝੱਲੀ, ਰਿਸ਼ਤਾ ਤੋੜੋ ਤੇ ਬੰਨੇ ਲਾਓ।
ਤੇ ਸੱਚਾਈ ਆ।
ਸੱਚਾਈ ਆ।
ਆਹੋ, ਉਹ ਤੇ ਗੱਲ ਸਹੀ ਆ, ਉਹ ਤੇ ਤੇਰੀ
ਆਪਾਂ ਕਿਹੜਾ ਝੂਠ ਬੋਲਦੇ
ਹਾਂ, ਰਿੰਕਪਾਲ ਨੂੰ ਨਾ ਪਤਾ ਲੱਗੇ ਤੇ ਚੁੱਪ ਕਰਕੇ ਗੱਲ ਕਰੋ, ਇਹਨੂੰ ਤੋਰੋ ਅੱਗੇ, ਲਾਓ ਇਹਨੂੰ।
ਗੱਲ ਸਹੀ ਹੈਗੀ ਤੇ ਉਹ ਸਿੱਧੀ ਜੀ ਆ। ਚੱਲ ਕੋਈ ਨਹੀਂ, ਵੇਖਦੇ ਆ ਫਿਰ,
ਆਹੋ।
ਨਹੀਂ, ਗੱਲ ਤਾਂ ਮਾਸੀ ਜੀ ਸੱਚੀ ਸੱਚੀ ਕਹਿੰਦੇ ਆ,
ਖੇਡਦੇ ਆ ਕੋਈ ਨਵੀਂ ਗੇਮ। ਆਹੋ।
ਆਹੋ,
ਚੱਲੀ ਆ ਤੇ ਚੱਲੀ ਨੂੰ
ਮੈਨੂੰ ਤੇ
ਝੱਲੀ ਕਹਿਣਾ।
ਚੱਲੀ ਕਹਿਣਾ ਆਪਾਂ।
ਨਹੀਂ, ਮੈਂ ਤੇ ਅੱਗੇ ਸੋਚਣ ਡਈ ਆ ਵੀ ਸਾਰਾ ਖਰਚਾ ਇਸੇ ਮੁੰਡੇ ਨੇ ਕਰਨਾ। ਮੈਨੂੰ ਲੱਗਦਾ ਜਿਹੜਾ ਪਲਾਟ ਇਹਦੇ ਨਾਲ ਲਿਆ ਸੀ ਤੇ ਉਹ ਵੀ ਖੁਆ ਪੈਣਾ।
ਖਵਾ ਬਹਿਣਾ ਤੁਸੀਂ, ਉਹ ਵੀ ਵੇਚ ਵੂਚ ਕੇ ਤੇ ਉਹਦੇ ਵਿਆਹ ਤੇ ਲਾ ਦੇਣਾ ਲੱਗਦਾ।
ਆਹੋ। ਆਹੋ, ਤੇ ਆਪਣਾ ਤੇ ਇਹਨੂੰ ਹੈਗਾ ਨਹੀਂ ਕੋਈ, ਨਾ ਇਹਨੂੰ ਆਪਣੀ ਭੈਣ ਦੀ ਕੋਈ ਹੈਗੀ ਸੋਚ ਵਿਚਾਰ ਹੈ ਵੀ ਮੈਂ ਉਹਦਾ ਤਾਂ ਨਾਂ ਹੀ ਨਹੀਂ ਲੈਂਦਾ ਕੁੜੀ ਦਾ।
ਆਹੋ। ਨਹੀਂ ਠੀਕ ਆ, ਤੁਹਾਨੂੰ ਜਿਹੜੀ ਗੱਲ ਮੈਂ ਕਹੀ ਆ ਨਾ ਉਹ ਗੱਲ ਕਰ ਤੂੰ।
ਚੱਲ ਵੇਖਦੇ ਆ ਅੰਜੂ ਫਿਰ, ਖੇਡਦੇ ਆ ਨਵੀਂ ਸਕੀਮ ਕੋਈ।
ਇਹੋ ਗੇਮ ਕਮਾਓ। ਹੋਰ ਠੀਕ ਜੇ।
ਇਹ ਵੀ ਜਿਹੜੀਆਂ ਮੱਛਰੀਆਂ ਫਿਰਦੀਆਂ ਜ਼ਿਆਦਾ।
ਹੋਰ ਫਿਰ ਅੰਜੂ ਹੁਣ ਬੈਠੀ ਰਹਿਣਾ ਵਾ? ਚਾਹ ਚੂਹ ਦਾ ਰਿਵਾਜ ਮੁੱਕ ਗਿਆ ਵਾ? ਉਹਨਾਂ ਨਾਲ ਅੱਡ ਹੋਏ ਜੇ ਕਿ ਮੇਰੇ ਨਾਲ ਹੋਏ ਜੇ? ਚਾਹ ਨੀ ਪਿਆਉਣੀ?
ਲੈ ਮਾਸੀ ਜੀ, ਕਿਹੜੀ ਗੱਲ ਕੀਤੀ, ਮੈਂ ਹੁਣੇ ਬਣਾ ਕੇ ਲਿਆਉਣੀ ਆ।
ਗੱਲਾਂ ਗੱਲਾਂ ਵਿੱਚ ਹੀ ਬੈਠੇ ਰਹੇ, ਮਾਸੀ ਨੂੰ ਚਾਹ ਤੇ ਪਿਆ ਜਾ।
ਆਹ ਨਾਲੇ ਵਧੀਆ ਬਣਾ ਕੇ ਲਿਆਉਣੀ ਤੁਹਾਡੇ ਲਈ, ਲੈ ਆਈ ਜੀ ਹੁਣੇ।
ਠੀਕ ਆ, ਜਾ ਫਿਰ।
ਕੀ ਕਰੀਏ, ਦਿਮਾਗ ਬੜਾ ਖਰਾਬ ਹੋਇਆ।
ਲਓ ਮਾਸੀ ਜੀ।
ਸ਼ੁਕਰ ਆ ਭੈਣੇ ਮਹਾ ਚਾਹ ਆਈ ਤੇਰੀ, ਮੈਨੂੰ ਠੰਡ ਲੱਗਣ ਡਈ।
ਲਓ ਲਓ, ਪੀਓ ਚਾਹ। ਲਓ ਫੜੋ ਬਿਸਕੁਟ ਲਓ। ਹੈਲੋ ਮੰਮੀ ਜੀ ਦੀ ਭੈਣ ਆਈ ਹੋਵੇ।
ਆਹੋ, ਚਾਚੀ ਦੀ ਭੈਣ ਦੇ ਤੁਰੀ ਰਹਿੰਦੀ, ਉਹਨੇ ਕੀ ਕਰਨਾ ਹੋਣਾ ਮਨਮੀਤ? ਉਹ ਕੱਲ ਤੇ ਅਜੇ ਹੋ ਕੇ ਆਈ ਹੈ ਚਾਚੀ ਉਧਰੋਂ ਭੈਣ ਵੱਲੋਂ ਅਨਮੋਲ ਨੂੰ ਲੈ ਕੇ। ਉਹਨਾਂ ਨੇ ਕੀ ਕਰਨਾ ਹੋਣਾ ਵਾ?
ਕੀ ਪਤਾ ਕੋਈ ਗੱਲਬਾਤ ਰਹਿ ਗਈ ਹੋਵੇ ਕਰਨ ਵਾਲੀ ਜਿਹੜੀ ਆ ਗਈ ਹੋਵੇ।
ਕੀ ਪਤਾ। ਹਾਂ।
ਕੀ ਪਤਾ ਮੰਮਾ ਅੰਜੂ ਤੇ ਭਰਾ ਭਰਜਾਈ ਨਾ ਹੋਣ, ਹੁਣ ਕੀ ਪਤਾ ਕੌਣ ਆ ਜਿਹੜੀ ਅੰਜੂ ਦਵਾ ਦਵਾ ਆਈ ਹੈ।
ਹਾਂ
ਫੋਨ ਆਇਆ ਹੋਏਗਾ ਤਾਂ ਅਕਸਰ ਭੱਜੀ ਆਈ ਹੈ ਵੀ ਬੂਹਾ ਖੋਲਣ, ਨਹੀਂ ਤੇ ਆਪਾਂ ਬੈਲ ਹੋਈਏ ਆਪਾਂ ਵੀ ਤੇ ਖੋਲ ਸਕਦੇ ਸਾਂ।
ਹਾਂ, ਕੋਈ ਨਹੀਂ, ਜਾਣਦੇ ਜਿੱਦਾਂ ਫਿਰ ਕੀ ਕਰੇ ਬੰਦਾ, ਜਦੋਂ ਅਗਲੇ ਨੇ ਨਹੀਂ ਹੈਗਾ ਤਾਂ ਸਾਨੂੰ ਕਾਹਦਾ ਫਿਰ।
ਆਹੋ ਇਹ ਤੇ ਹੈ ਵਾ, ਜਦੋਂ ਉਹਨਾਂ ਨੂੰ ਨਹੀਂ ਹੈਗਾ ਤਾਂ ਸਾਨੂੰ ਕਾਹਦਾ ਵਾ।
ਕੋਈ ਗੱਲ ਨੀ।
ਚਲੋ ਕੋਈ ਗੱਲ ਨਹੀਂ, ਵੇਖ ਲਓ ਸੌਦਾ ਚੁੱਕ ਕੇ ਨਾ ਐਵੇਂ ਇੱਕ ਪਲਾਨ ਹੀ ਸੀ। ਮਿਲੇ ਨੀ ਤੈਨੂੰ ਰਿੰਕੂ ਭਾਜੀ?
ਨਾ, ਮੈਨੂੰ ਨਹੀਂ ਮਿਲਿਆ।
ਮੈਂ ਆਪ ਸਵੇਰੇ ਵੇਂਦੀ ਰਹੀ ਹਾਂ, ਲੱਗਦਾ ਜਾਂ ਤੇ ਪਹਿਲੋਂ ਚਲ ਗਏ ਡਿਊਟੀ ਤੋਂ ਅੱਜ ਤੇ ਜਾਂ ਲੇਟ ਗਏ ਆ।
ਹੂੰ।
ਮੈਂ ਤਾਂ ਉਸ ਟਾਈਮ ਤੇ ਸਗੋਂ ਡਿਊਟੀ 'ਚ ਝਾੜੂ ਲਾਉਂਦੀ, ਮੈਂ ਕਿਹਾ ਮੈਨੂੰ ਮਿਲਣ ਤਾਂ ਸਹੀ ਭਾਜੀ, ਮੈਂ ਦੱਸਾਂ ਉਹਨਾਂ ਨੂੰ ਕਿ ਸੌਦਾ ਤੁਸੀਂ ਥੱਲੇ ਰਖਵਾਇਆ ਤੇ ਉਹ ਤੇ ਲੈ ਗਏ ਆ ਕੋਠੇ ਤੇ।
ਤੇ ਉਹਨੂੰ ਨਹੀਂ ਪਤਾ ਲੱਗਾ? ਰੋਟੀ ਪਾਣੀ ਖਾਧਾ ਹੋਏਗਾ ਤਾਂ ਉਹਨੂੰ ਨਹੀਂ ਪਤਾ ਵੀ ਸੌਦਾ ਉੱਤੇ ਆਇਆ? ਪਤਾ ਉਹਨੂੰ ਵੀ ਸਭ ਕੁਛ।
ਮੰਮੀ ਉਹਨੇ ਵੀ ਆਪਣੇ
ਆਹੋ।
ਪਰਿਵਾਰ ਦੀ ਸੁਣਨੀ ਉਹਨੇ, ਸਾਡੀ ਥੋੜਾ ਸੁਣਨੀ।
ਤੇ ਹੋਰ।
ਆਹੋ।
ਮੈਂ ਸਗੋਂ ਤੁਹਾਨੂੰ ਕਹਿਣਾ ਸੀ ਵੀ ਤੁਸੀਂ ਨਾ ਬਹਾਨੇ ਨਾ ਬੁਲਾਓ ਉਹਨਾਂ ਨੂੰ, ਉਹਨਾਂ ਨੂੰ ਬੁਲਾ ਕੇ ਨਾ ਰਿੰਕੂ ਭਾਜੀ ਨੂੰ ਤੇ ਇਹ ਕਹੋ ਵੀ ਉਧਰ ਵਿੱਚ ਫੋਨ ਕਰ ਮੁੰਡੇ ਵਾਲਿਆਂ ਵੱਲ, ਤੇ ਨਾਲੇ ਤੁਸੀਂ ਦੋਵੇਂ ਜੀ ਤਿਆਰ ਹੋ ਜਾਓ ਤੇ ਨਾਲੇ ਮੈਂ ਤੇ ਇਹ ਜਾ ਕੇ ਮੁੰਡਾ ਵੇਖ ਕੇ ਆਈਏ, ਨਾਲੇ ਸ਼ਗਨ ਦੇ ਆਈਏ। ਮੈਂ ਤੇ ਸਗੋਂ ਤੁਹਾਨੂੰ ਇਹ ਕਹਿਣਾ ਸੀ ਵੀ ਚੱਲ ਬਹਾਨੇ ਨਾਲ ਬੁਲਾਓ ਤੇ ਸਹੀ, ਇੱਕ ਤੇ ਨਾਲੇ ਗੱਲ ਉਧਰ ਦੀ ਹੋ ਜਾਏਗੀ ਮੁੰਡੇ ਵੱਲ ਦੀ, ਤੇ ਇੱਕ ਗੱਲ ਦੱਸਿਓ ਆਹ ਸੌਦੇ ਵਾਲੀ ਵੀ ਤੂੰ ਤੇ ਤੇਰਾ ਗਿਆ ਤੇ ਉਹ ਤੇ ਤੇਰੇ ਮੰਨੇ ਨਹੀਂ ਹੈਗੀ, ਨਾ ਮਾਂ ਮੰਨੀ ਤੇ ਨਾ ਤੇਰੀ ਵਹੁਟੀ ਮੰਨੀ ਆ। ਸ਼ਾਮੀ ਵੇਖਿਓ ਜਾਂ ਕੱਲ ਵੇਖਿਓ।
ਸ਼ਾਮ ਨੂੰ ਵੇਖਾਂਗੀ। ਮੇਰਾ ਨਾ ਸੀਮਾ ਹੁਣ ਮਨ ਨਹੀਂ ਕਰਦਾ ਜੀ, ਮੈਂ ਤੈਨੂੰ ਦੱਸਾਂ, ਤੇਰੇ ਸਾਹਮਣੇ ਕੱਲ ਵੀ ਕਿੰਨੀਆਂ ਵੱਧ ਘੱਟ ਗੱਲਾਂ ਕੀਤੀਆਂ, ਅਸੀਂ ਭਲਾ ਗੱਲਾਂ ਸੁਣਨ ਨੂੰ ਹੀ ਰਹਿ ਗਏ। ਹੁਣ ਨਾ ਮੇਰਾ ਮਨ ਇੰਨਾ ਕੁ ਖੱਟਾ ਹੋ ਗਿਆ ਨਾ, ਮੇਰਾ ਜੀਅ ਨਹੀਂ ਕਰਦਾ ਕੁਛ ਵੀ ਮੈਨੂੰ ਪੁੱਛਣ ਨੂੰ। ਜੇ ਮੇਰੇ ਮੱਥੇ ਲੱਗ ਜੂਗਾ ਤੇ ਮੈਂ ਪੁੱਛ ਲੂੰਗੀ, ਮੈਂ ਸਪੈਸ਼ਲੀ ਸੁਨਾਹ ਨਹੀਂ ਹੁਣ ਭੇਜਣਾ, ਫੇਰ ਮੁੜ ਕੇ ਬੁੜਬੁੜ ਕਰਦੀਆਂ।
ਅੱਗੇ ਤੇ ਉਹ ਵੀ ਅੱਗੇ ਤੇ ਰਿੰਕੂ ਵੀਰਾ ਜਦੋਂ ਜਾਂਦਾ ਆਉਂਦਾ ਸੀ ਨਾ ਤੇ ਤੁਹਾਨੂੰ ਮਿਲ ਕੇ ਜਾਣਾ, ਹੁਣ ਤੇ ਉਹ ਵੀ ਨਹੀਂ ਮਿਲਦਾ, ਸਿੱਧਾ ਉਤਰਦਾ ਪੌੜੀਆਂ ਤੇ ਨਾਲ ਹੀ ਚੜ ਜਾਂਦਾ ਜਦੋਂ ਆਉਂਦਾ ਤੇ।
ਹਾਂ ਉਹ ਹਾਂ,
ਇਹੋ ਤੇ ਹੈ ਵਾ, ਹੁਣ ਨਜ਼ਰ ਨਹੀਂ ਨਾ ਆਉਂਦੀ। ਉਹਨਾਂ ਨੇ ਟਾਈਮ ਮਨਮੀਤ ਬਦਲਿਆ ਵਾ, ਜਿਹੜੇ ਟਾਈਮ ਤੇ ਆਉਂਦੇ ਨਾ, ਜਿਹੜੇ ਟਾਈਮ ਤੇ ਜਾਂਦੇ, ਉਹ ਟਾਈਮ ਤੇ ਨਹੀਂ ਹੁਣ ਆਉਂਦੇ। ਉਹ ਵਿਚਾਰੇ ਕੀ ਕਰਨ ਜਦੋਂ ਉੱਪਰਲੇ ਉਹ ਕਹਿੰਦੇ ਆ ਵੀ ਨਹੀਂ ਆਪਾਂ ਬੁਲਾਉਣਾ, ਨਹੀਂ ਬੁਲਾਉਣਾ, ਨਹੀਂ ਬੁਲਾਉਣਾ ਉਹਨਾਂ ਨੂੰ, ਤੇ ਉਹ ਵੀ ਫਿਰ ਉਸੇ ਹਿਸਾਬ ਨਾਲ ਆਉਂਦੇ ਜਾਂਦੇ ਆ। ਉਹ ਕਹਿੰਦੇ ਆ ਵੀ ਜਦੋਂ ਇਹ ਅੰਦਰ ਬਾਹਰ ਹੋਣ ਮੈਂ ਉਦੋਂ ਹੀ ਲੰਘਾਂ।
ਸਹੀ ਗੱਲ। ਬਸ ਬਸ।
ਹੁਣ ਆਪਾਂ ਵੀ ਕੋਠੇ ਤੇ ਘੱਟ ਜਾਈਦਾ, ਧੁੱਪਾਂ ਤੇ ਲੱਗਣ ਨਹੀਂ ਦਈਆਂ। ਚਲੋ।
ਬਾਕੀ ਕੋਈ ਨਹੀਂ, ਮੈਂ ਪੁੱਛ ਲਾਂਗੀ, ਗੱਲ ਕਰ ਲਾਂਗੀ ਮੈਂ ਉਹਦੇ ਨਾਲ ਜਦੋਂ ਮੈਨੂੰ ਮਿਲੇਗਾ ਨਾ ਰਿੰਕੂ।
ਮੈਂ ਤੇ ਕਿਹਾ, ਮੈਂ ਕਿਹਾ ਇੱਕ ਨਾਲ ਬਹਾਨਾ ਬਣ ਜਾਏਗਾ ਵੀ ਚਲੋ ਉਧਰ ਦਾ ਸੁਨਾਹ ਦੇ ਦਿਓ, ਫੇਰ ਹੀ ਆ ਨਾ।
ਹਾਂ
ਹੁਣ ਲੋਹੜੀ ਤੇ ਲੰਘ ਗਈ, ਹੁਣ ਚਲੋ ਜਾ ਕੇ ਉਧਰ ਦਾ ਵੀ ਕੰਮ ਮੁਕਾ ਆਈਏ ਆਪਾਂ।
ਸੀਮਾ, ਇਦਾਂ ਕਰਦੀ, ਮੈਂ ਲੱਕੀ ਨਾਲ ਗੱਲ ਕਰਦੀ ਹਾਂ, ਲੱਕੀ ਆਪੇ ਪੁੱਛੂਗਾ ਉਹਨੂੰ, ਹਨਾ?
ਇੰਜ ਕਰ ਲਓ।
ਲੱਕੀ ਪੁੱਛੇਗਾ ਉਹਨੂੰ ਜਾਂ ਕਹੇਗਾ ਵੀ ਸੁਨਾ ਦੇ ਦੂਗਾ ਮੇਰਾ ਵੀ ਤੈਨੂੰ ਮੰਮੀ ਸੱਦਦੇ ਪਏ। ਇਦਾਂ ਸਪੈਸ਼ਲੀ ਮੈਂ ਉਹਨੂੰ ਬੁਲਾਉਣ ਜਾਵਾਂ ਜਾਂ ਉਹਨੂੰ ਮੈਂ ਸੁਨਾਹ ਭੇਜਾਂ ਨਾ, ਤੇ ਫੇਰ ਇਹਨਾਂ ਨੇ ਬੁੜਬੁੜ ਕਰਨੀ ਹੈ ਤੇ ਮੈਨੂੰ ਨਹੀਂ ਚੰਗਾ ਲੱਗਦਾ ਇਹਨਾਂ ਦਾ ਇਹ ਹਿਸਾਬ ਕਿਤਾਬ। ਮੈਂ ਲੱਕੀ ਨੂੰ ਹੀ ਕਵਾਂਗੀ, ਲੱਕੀ ਆਪੇ ਚੁੱਪ ਕਰਕੇ ਉਹਨੂੰ ਫੋਨ ਕਰ ਦੇਗਾ ਵੀ ਮੰਮੀ ਦੀ ਗੱਲ ਸੁਣ ਜੀ।
ਹੁਣ ਤੇ ਅੰਜੂ ਭਾਬੀ ਦੀ ਵੀ ਬੜੀ ਜ਼ਬਾਨ ਚੱਲ ਗਈ ਆ, ਉਹ ਬੜਾ ਬੋਲਦੀ ਆ ਵਾ, ਉਹ ਵੀ ਬੜਾ ਬੋਲਦੀ।
ਮਨਮੀਤ ਸ਼ੁਰੂ ਤੋਂ ਹੀ ਬੋਲਦੀ ਆ, ਸ਼ੁਰੂ ਤੋਂ ਬੋਲਦੀ ਆ। ਰਸੋਈ 'ਚ ਤੇ ਕਈ ਵਾਰੀ ਉਹਨੇ ਮੈਨੂੰ ਜਵਾਬ ਦਿੱਤਾ, ਪਰ ਮੈਂ ਅਣਗੌਰ ਕਰ ਦਿੰਦੀ ਹੁੰਦੀ ਆ। ਮੈਂ ਕਹਿੰਦੀ ਆ ਵੈਸੇ ਹੀ ਹਾਸੇ ਨਾਲ ਗੱਲ ਕਰ ਦਿੰਦੀ ਆ, ਪਰ ਮੈਨੂੰ ਤਾਂ ਹੁਣ ਸਮਝ ਆਉਂਦੀ ਆ, ਇਹ ਸ਼ੁਰੂ ਤੋਂ ਹੀ ਮੇਰੇ ਨਾਲ ਟੇਢੀ ਜੀ। ਭਾਵੇਂ ਮੈਂ ਲੱਖ ਉਹਨੂੰ ਆਪਣਾ ਬਣਾਇਆ ਵਾ, ਪਰ ਉਹ ਨਹੀਂ ਬਣੀ ਹੈਗੀ। ਮੈਂ ਮੰਮਾ ਵੇਖੋ ਜਿੱਦਣ ਵਿਆਹੀ ਆਈ ਆ, ਮੈਂ ਸਗੋਂ ਸਾਰਿਆਂ ਦੇ ਸਾਹਮਣੇ ਉਹਨੂੰ ਇਹ ਕਿਹਾ, ਸਾਰੇ ਕਹਿੰਦੇ ਤੂੰ ਜਠਾਣੀ ਆ, ਜਠਾਣੀ ਆ, ਤੇਰਾ ਜੇਠ ਜਠਾਣੀ ਦਾ ਤੁਹਾਡਾ ਅਹੁਦਾ ਬਣ ਗਿਆ ਉੱਚਾ ਹੈ, ਤੇ ਪੈਰੀ ਪੈਣਾ ਕਰ।
ਸੀਮਾ
ਮੈਂ ਉਹਨੂੰ ਇਹੋ ਹੀ ਕਿਹਾ ਵੀ ਪੈਰੀ ਪੈਣਾ ਨਾ ਕਰੀ, ਤੂੰ ਮੇਰੀ ਭੈਣ ਆ, ਮੇਰੀ ਭੈਣ ਨਹੀਂ ਨਾ ਹੈਗੀ ਕੋਈ ਤੇ ਭੈਣ ਬਣ ਕੇ ਰਹੀ, ਪਰ ਭੈਣ ਸਵਾਹ ਬਣੀ। ਆਹ ਵੇਖ ਲਓ, ਕਹਿੰਦੇ ਸ਼ਰੀਕੇ ਸ਼ਰੀਕ ਹੀ ਹੁੰਦੇ ਆ।
ਸ਼ਰੀਕ ਹੁੰਦੇ ਆ, ਕਦੀ ਨਹੀਂ ਆਪਣੇ ਬੰਦੇ। ਬਾਕੀ ਸੀਮਾ, ਮੈਂ ਤੈਨੂੰ ਜੋ ਵੀ ਹੁੰਦਾ ਨਾ ਭਲੇ ਲਈ ਹੁੰਦਾ। ਚੰਗਾ ਹੋ ਗਿਆ ਰਾਸ਼ਨ ਪਾਣੀ ਉੱਪਰ ਲੈ ਗਏ, ਆਪਣਾ ਬਣਾਉਣ ਲੱਗ ਪਏ ਉੱਪਰ। ਪਹਿਲਾਂ ਮੈਨੂੰ ਗੱਲ ਦੱਸ, ਥੱਲੇ ਤੇ ਫੇਰ ਤੂੰ ਹੀ ਫਾਹੀ ਲੱਗੀ ਰਹਿਣਾ ਸੀਗਾ, ਉਹਨੇ ਕਰਨਾ ਸੀ, ਅੱਗੇ ਕਰਦੀ ਸੀ।
ਵਾਕਈ ਮੰਮਾ, ਦੋ ਟੱਬਰਾਂ ਦੀ ਰੋਟੀ ਬਣਾਉਣੀ ਤੇ ਮੈਨੂੰ ਸਾਰਾ ਸਾਰਾ ਦਿਨ ਨਾ ਸਾਨੂੰ ਰਸੋਈ 'ਚ ਲੱਗ ਜਾਂਦਾ ਸੀ। ਹੁਣ ਵੇਖ ਲਓ ਮੈਂ ਝਟਪਟ ਵਿਹਲੀ ਹੋ ਜਾਂਦੀ, ਮਨਮੀਤ ਨਾਲ ਲੱਗ ਜਾਂਦੀ, ਦੋਵੇਂ ਜਣੀਆਂ ਵਿਹਲੀ ਹੋ ਜਾਂਦੀ।
ਠੀਕ ਆ, ਵਿਹਲੇ ਹੋ ਜਾਂਦੇ ਉਹੀ ਨਾ।
ਉਹ ਇੱਥੋਂ ਤਾਂ ਫਾਇਦਾ ਚੁੱਕਦੀ ਸੀ ਭਾਬੀ ਵੀ ਇਹ ਦੋਵੇਂ ਜਾਣੀਆਂ ਲੱਗੀਆਂ ਰਹਿੰਦੀਆਂ ਵਾ, ਐ ਭੈਣ ਪੱਚਰ ਕੇ ਥੱਲੇ ਉਤਰਦੀ ਸੀਗੀ ਵੀ ਜਿਹੜਾ ਉਤਲਾ ਉਤਲਾ ਥੋੜਾ ਬਹੁਤਾ ਰਹਿ ਗਿਆ ਕੰਮ ਮੈਂ ਕਰ ਲਾਂ, ਬਾਕੀ ਤੇ ਉਹਨੂੰ ਪਤਾ ਇਹਨਾਂ ਨਾਲ ਭਰਜਾਈ ਲੱਗੀ, ਇਹਨਾਂ ਨੇ ਕਰ ਹੀ ਲੈਣਾ ਵਾ।
ਰਹਿਣ ਦੇ, ਜਿੱਦਾਂ ਚੱਲਦਾ ਚੱਲਣ ਦੋ।
ਇੱਕ ਵਾਰੀ ਮੰਮਾ ਮੇਰੇ ਨਾਲ ਅੰਜੂ ਨਾ ਥੋੜੀ ਜਿਹੀ ਹੋਈ ਸੀ ਟੇਢੀ, ਤੇ ਮੈਨੂੰ ਨਾਲ ਹੀ ਗੱਲਾਂ ਗੱਲਾਂ ਵਿੱਚ ਸੁਣਾ ਗਈ, ਕਹਿੰਦੀ ਤੂੰ ਮੈਨੂੰ ਕਾਹਦੀ ਭੈਣ ਬਣਾਉਣਾ ਵਾ, ਭੈਣਾਂ ਤੇ ਉਹ ਹੁੰਦੀਆਂ ਖੂਨ ਦਾ, ਜਿਨ੍ਹਾਂ ਦਾ ਖੂਨ ਦਾ ਰਿਸ਼ਤਾ ਹੋਏ, ਤੂੰ ਨਹੀਂ ਮੇਰੀ ਭੈਣ ਹੈਗੀ, ਤੂੰ ਮੇਰੀ ਜਠਾਣੀ ਹੈ, ਜਠਾਣੀ ਬਣ ਕੇ ਰਹੀ। ਮੈਂ ਤਾਂ ਤੁਹਾਨੂੰ ਦੱਸਿਆ ਨਹੀਂ।
ਨਹੀਂ ਸੀਮਾ, ਅੱਜ ਕੱਲ ਖੂਨ ਸਕੀਆਂ ਭੈਣਾਂ ਨਹੀਂ ਬਣਦੀਆਂ, ਖੂਨ ਦੇ ਰਿਸ਼ਤੇ ਵੀ ਨਹੀਂ ਅੱਜ ਕੱਲ ਹੈਗੇ ਸਹੀ, ਤੇ ਇਹ ਦਰਾਣੀ ਜਠਾਣੀ ਕਿੱਦਾਂ ਭੈਣਾਂ ਭੈਣਾਂ ਬਣ ਜਾਣਗੀਆਂ?
ਅੱਜ ਕੱਲ੍ਹ ਦੇ ਖੂਨ ਸਫੇਦ ਹੋਏ ਆ।
ਪਰ ਮੰਮਾ
ਉਹੀ
ਮੈਂ ਤੇ ਬਣਾਇਆ ਨਾ, ਪਰ ਅਗਲੀ ਨਹੀਂ ਨਾ ਬਣੀ। ਚਲੋ ਕੋਈ ਗੱਲ ਨਹੀਂ, ਨਹੀਂ ਬਣੀ ਤੇ ਸਗੋਂ ਚੰਗਾ ਟਾਈਮ ਸਿਰ ਦੱਸ ਦਿੱਤਾ।
ਪਤਾ ਕੀ ਆ, ਅਸੀਂ ਆਨੇ ਆ ਕਿ ਜਿਹੋ ਜਿਹੇ ਅਸੀਂ ਆ ਨਾ, ਖਰੇ ਅਗਲਾ ਵੀ ਉਹੋ ਜਿਹਾ ਆ, ਪਰ ਉਹ ਚੀਜ਼ ਨਹੀਂ ਹੁੰਦੀ।
ਅਗਲਾ ਵੀ ਉਹ ਜਿਹਾ। ਮੈਂ ਕਹਿੰਦੀ ਮਨਮੀਤ ਟਾਈਮ ਸਿਰ ਸਾਨੂੰ ਪਤਾ ਲੱਗ ਗਿਆ ਵਾ, ਹੁਣ ਕੱਲ ਨੂੰ ਆਪਾਂ ਵੀ ਅਨਮੋਲ ਦੇ ਵਿਆਹ ਵਾਂਗੂ ਸੱਤ ਬਗਾਨਿਆਂ ਵਾਂਗੂ ਜਾਣਾ ਵਾ।
ਬਸ।
ਬਸ ਏਦਾਂ ਹੀ ਆ ਕਿ ਜਿੱਦਾਂ ਕੋਈ ਕਰੇਗਾ ਉਦਾਂ ਹੀ ਕਰਨਾ।
ਸੱਤ ਬਗਾਨਿਆਂ ਵਾਂਗੂ ਗੱਲ, ਜੇ ਸੱਦਣਗੇ ਜਾਵਾਂਗੇ, ਜੇ ਨਹੀਂ ਸੱਦਣਗੇ ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ।
ਆਹ ਦੀਦੀ ਵਾਹਵਾ ਵਧੀਆ ਕੀਤਾ ਤੁਸੀਂ ਅੱਡ ਹੋ ਕੇ। ਅੱਗੇ ਥੱਲੇ ਚਾਹ ਪੀਣੀ ਤੇ ਸਾਰਾ ਟੱਬਰ ਇਕੱਠਾ ਹੋ ਕੇ ਬਹਿ ਜਾਂਦਾ। ਚਾਹ ਪੀਣ ਲੱਗਿਆਂ ਵੀ ਸ਼ਰਮ ਹੀ ਆਉਂਦੀ ਸਾਰਿਆਂ ਸਾਹਮਣੇ। ਆਹ ਸਹੀ ਕੀਤਾ ਜੀ।
ਚੱਲ ਹੁਣ ਤੂੰ ਚਾਹ ਪੀ, ਵਧੀਆ ਹੋ ਗਿਆ ਨਾ ਕੰਮ, ਇਸੇ ਕਰਕੇ ਹੀ ਵੱਖਰੇ ਹੋਏ ਆ।
ਆਹ ਬਹੁਤ ਵਧੀਆ, ਵਧੀਆ ਕੀਤਾ ਜੀ।
ਆਹ ਕੋਈ ਨਹੀਂ, ਪੀ ਲਾ ਹੁਣ।
ਮਾਸੀ ਜੀ, ਚਾਹ ਦੱਸੋ ਸਵਾਦ ਬਣੀ ਆ?
ਚਾਹ ਤਾਂ ਬਹੁਤ ਵਧੀਆ ਬਣੀ।
ਮੈਂ ਕਿਹਾ
ਥੱਲੇ ਸੀਮਾ ਚਾਹ ਬਣਾਉਂਦੀ ਸੀ ਤੇ ਉਹ ਤਾਂ ਐਵੇਂ ਕਾਵਾਂ ਦੇ ਅੱਥਰੂ ਹੀ ਬਣਾ ਕੇ ਲਿਆਉਂਦੀ, ਕਿਸੇ ਕੰਮ ਦੀ ਚਾਹ ਨਹੀਂ ਲੱਗਦੀ।
ਮਾਸੀ ਜੀ, ਪੱਤੀ ਬੜੀ ਤੇਜ਼ ਪਾ ਦਿੰਦੀ ਸੀ, ਦੁੱਧ ਦਾ ਤਾਂ ਨਾਂ ਨਿਸ਼ਾਨ ਹੀ ਨਹੀਂ ਹੁੰਦਾ ਸੀਗੇ।
ਹਾਂ, ਆਹ ਸਹੀ ਕੀਤਾ ਤੂੰ ਦੁੱਧ 'ਚ ਪੱਤੀ ਪਾ ਕੇ ਲਿਆਈ, ਮੈਂ ਤੇ ਇਦਾਂ ਦੀ ਪੀਨੀ ਆ।
ਚਲੋ ਪੀਓ ਤੁਸੀਂ ਫਿਰ।
ਨਹੀਂ ਦੀਦੀ, ਆ ਕੋਈ ਸਮੈਲ ਜੀ ਨਹੀਂ ਆਉਂਦੀ?
ਆਹੋ ਅੰਜੂ, ਚਾਹ ਬਣਾ ਕੇ ਲਿਆਂਦੀ, ਗੈਸ ਵੀ ਬੰਦ ਕੀਤੀ ਹੋ ਕਿ ਨਹੀਂ?
ਕਰਕੇ ਆਈ ਮੰਮੀ ਗੈਸ ਤੇ ਬੰਦ।
ਜਾ ਵੇਖ ਕੇ ਆ ਫਿਰ।
ਚਲੋ ਨਾਲ ਮੈਂ ਕੱਪ ਤੇ ਰੱਖ ਆਉਂਦੀ ਆ। ਵੈਸੇ ਮੈਨੂੰ ਯਾਦ ਆ, ਮੈਂ ਗੈਸ ਬੰਦ ਕਰਕੇ ਆਈ ਆ।
ਆਹੋ ਚੱਲ ਵੇਖ ਤੇ ਸਹੀ ਫਿਰ, ਕਿਉਂ ਸਮੈਲ ਕਿਉਂ ਆਣ ਡਈ?
ਵੇਖ ਦੱਸ ਕਿੱਡੀ ਮੋਟੇ ਦਿਮਾਗ ਦੀ ਹੈ, ਚਾਹ ਬਣਾ ਕੇ ਲੈ ਆਈ ਉਹ ਤੇ ਪਤੀਲਾ ਗੈਸ ਤੇ ਧਰ ਆਈ, ਉਹ ਸੜ ਕੇ ਸਵਾਹ ਹੋ ਗਿਆ ਹੁਣ। ਇਹਦੇ ਵੀ ਕੰਨ ਖਿੱਚ ਕੇ ਰੱਖ ਥੋੜੇ ਜਿਹੇ, ਇਹਨੂੰ ਨੀ ਪਤਾ ਲੱਗਦਾ ਵੀ ਘਰ ਨੂੰ ਭਾਵੇਂ ਸਾਰੇ ਨੂੰ ਅੱਗ ਲੱਗ ਜੇ, ਤੇਰਾ ਘਰ ਫੂਕ ਕੇ ਇਹਨੇ ਰੱਖ ਦੇਣਾ ਹੀ। ਪਹਿਲਾਂ ਤਾਂ ਵੇ ਡੋਨਾ ਜਿਹਾ ਇੱਥੇ ਬੈਠਾ ਹੀ ਰਿਹਾ, ਉਹਨੂੰ ਪਤਾ ਨਹੀਂ ਵੀ ਚਾਹ ਬਣਾਉਣੀ ਹੈ। ਜੇ ਚਾਹ ਬਣਾਉਣ ਚਲੀ ਗਈ ਤੇ ਉੱਥੇ ਪਤੀਲਾ ਫੂਕ ਕੇ ਰੱਖਤਾ, ਵੇਖ ਕਿੰਨੀ ਸਮੈਲ ਆਉਣ ਡਈ। ਤੇਰਾ ਸਿਲੰਡਰ ਇਹਨੇ 2 ਦਿਨਾਂ ਚ ਮੁਕਾ ਕੇ ਰੱਖ ਦਿਆ ਕਰਨਾ ਹੀ।
ਉਹ ਇੰਦਰਜੀਤ ਚੁੱਪ ਕਰ ਜਾ, ਆਪਣਾ ਹੀ ਬੋਲੀ ਜਾਂਦੀ, ਕੀ ਪਤਾ ਇੱਥੇ ਕੋਈ ਨੁਕਸਾਨ ਹੋਇਆ ਕਿ ਬਾਹਰ ਗਲੀ 'ਚ ਕਿਸੇ ਦੇ ਘਰ ਹੋਇਆ ਵਾ, ਸਮੈਲ ਤੇ ਆਈ ਜਾਂਦੀ ਸੜੇ ਦੀ।
ਵੇਖ ਉਹਨੂੰ ਮਾਰ ਆਵਾਜ਼।
ਅੰਜੂ, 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 ਕੀ ਸੜ ਗਿਆ ਪੁੱਤ?
ਹਾਂਜੀ ਮੰਮੀ। ਹਾਂਜੀ ਮੰਮੀ। ਮੰਮੀ ਜੀ, ਫਰਾਈ ਪੈਨ ਸੜ ਗਿਆ ਹੈ।
ਤੇ ਚਾਹ ਬਣਾਈ ਉਹ ਤੇ ਫਿਰ ਗੈਸ ਬਲਦੀ ਛੱਡ ਆਈ, ਤੂੰ ਉੱਤੇ ਧਰਤਾ ਸੀ ਇਹਨੂੰ।
ਉਹ ਨਹੀਂ ਮੰਮੀ ਜੀ, ਚਾਹ ਤਾਂ ਬਣਾਈ ਸੀ ਤੇ ਆਪਣੇ ਵੱਲੋਂ ਮੈਂ ਗੈਸ ਬੰਦ ਕਰਕੇ ਆਈ ਆ, ਪਰ ਭੁਲੇਖੇ ਨਾਲ ਨਾ ਸਲੋ ਹੋ ਗਿਆ ਤੇ ਪਤਾ ਹੀ ਨਹੀਂ ਲੱਗਾ।
ਹੂੰ।
ਆ ਸੜਿਆ ਜਿਹਾ ਫਰਾਈ ਪੈਨ ਥੱਲਿਓ ਚੁੱਕ ਲਿਆਂਦਾ ਈ ਹੈਂ, ਤੇ ਉਹਨੇ ਵੀ ਏਡਾ ਵਧੀਆ ਥੱਲੇ ਫਰਾਈ ਪੈਨ ਰੱਖਿਆ ਤੇ ਤੈਨੂੰ ਇਹੋ ਹੀ ਲੱਭਾ ਸੀ। ਉਦੋਂ ਤੂੰ ਕਹਿੰਦੀ ਹਾਂ ਮੈਂ ਵੱਖਰੀ ਹੋਣਾ ਵੱਖਰੀ ਹੋਣਾ, ਤੇ ਫਿਰ ਭਾਂਡਾ ਤੇ ਚੱਜ ਸਵਾਦ ਦਾ ਚੁੱਕ ਕੇ ਲਿਆਣਾ ਸੀ ਥੱਲਿਓਂ।
ਮੰਮੀ ਜੀ, ਮੈਨੂੰ ਤਾਂ ਚਾਅ ਹੀ ਬੜਾ ਸੀ ਵੱਖਰੇ ਹੋਣ ਦਾ, ਤੇ ਜਿਹੜੀ ਚੀਜ਼ ਹੱਥ ਆਈ ਤੇ ਮੈਂ ਲੈ ਆਈ।
ਆ ਜਿਹੜੀ ਚੀਜ਼ ਹੱਥ ਆਈ, ਹੋਰ ਭਾਵੇਂ ਇਸ ਤੋਂ ਵੀ ਭੈੜਾ ਹੁੰਦਾ ਤੇ ਤੂੰ ਤੇ ਉਹ ਵੀ ਚੁੱਕ ਲਿਆਣਾ ਸੀ।
ਮੰਮੀ ਜੀ, ਕਾਹਤੋਂ ਇੰਨਾ ਗੁੱਸਾ ਕਰਨ ਦੇ ਮੈਨੂੰ? ਡੰਡੀ ਦੇਖੋ ਅੱਗੇ ਨਹੀਂ ਹੈਗੀ ਇਹਦੇ, ਤੇ ਅੱਗੇ ਆ ਖਰਾਬ ਹੋ ਗਿਆ, ਨਾਲੇ ਛੋਟਾ ਜਿਹਾ ਵਾ, ਇਹਨੂੰ ਸਿੱਟ ਦੀਆਂ ਆਪਾਂ ਤੇ ਨਵਾਂ ਲੈ ਆਵਾਂਗੇ।
ਆਹੋ, ਬਹੁਤ ਪੈਸੇ ਆਉਣ ਡੇ ਨਾ, ਬੜੀ ਕਮਾਈ ਆਉਣ ਡਈ ਆ। ਰੱਖਦੇ ਹੁਣ ਇਹਨੂੰ, ਆਏਗਾ ਰਿੰਕੂ ਤੇ ਵਿਖਾਈ ਉਹਨੂੰ ਵੀ ਆਹ ਕਰਤੂਤ ਕੀਤੀ ਮੈਂ।
ਮੈਂ ਨਹੀਂ ਦੱਸਣਾ ਮੰਮੀ ਇਹਨਾਂ ਨੂੰ, ਇਹਨਾਂ ਨੇ ਤੇ ਮੈਨੂੰ ਬਾਅਦ ਚ ਬੋਲਣਾ ਆ ਵੀ ਤੈਨੂੰ ਸਮਝ ਨਹੀਂ ਲੱਗਦੀ, ਤੂੰ ਸਮਾਨ ਖਰਾਬ ਕਰੀ ਜਾਨੀ ਆ।
ਤੇ ਹਰ ਨੁਕਸਾਨ ਤੂੰ ਕਰ ਤੇ ਅੱਗੇ ਮੈਨੂੰ ਲਾਇਆ ਕਰ।
ਤੇ ਮੰਮੀ ਜੀ, ਮੈਂ ਲੁਕਾ ਹੀ ਦਿੰਨੀ ਆ ਤੇ ਗੱਲ ਹੀ ਖਤਮ। ਮੰਮੀ ਜੀ, ਕਾਹਤੇ ਇੰਨਾ ਗੁੱਸਾ ਕਰਨ ਦੇ ਆ? ਕੋਈ ਗੱਲ ਨਹੀਂ, ਰਿੰਕਪਾਲ ਆਣਗੇ ਨਾ ਤੇ ਮੈਂ ਦੂਜਾ ਸਟੀਲ ਦਾ ਪਤੀਲਾ ਨਹੀਂ ਵੱਡਾ, ਉਹਦੇ 'ਚ ਚਾਹ ਬਣਾ ਲੂੰਗੀ।
ਨਹੀਂ, ਇੱਕ ਕੱਪ ਚਾਹ ਬਣਾਉਣੀ ਉਹ ਚ ਬਣਾਏਂਗੀ? ਫਿਰ ਉਹਨੂੰ ਵੀ ਸਾੜ ਦੀ।
ਓਹੋ ਮੰਮੀ ਜੀ, ਕਾਹਤੇ ਇੰਨਾ ਗੁੱਸਾ ਕਰਨ ਦੇ ਮੈਨੂੰ? ਅੱਗੇ ਤਾਂ ਤੁਸੀਂ ਇਦਾਂ ਕਹਿੰਦੇ ਨਹੀਂ ਹੁੰਦੇ ਸੀ, ਫਿਰ ਕੀ ਹੋ ਗਿਆ? ਗਲਤੀ ਹੋ ਗਈ ਤੇ ਇਨਸਾਨ ਕੋਈ ਗਲਤੀਆਂ ਹੁੰਦੀਆਂ ਆ।
ਜਾ ਰੱਖ, ਇੰਨੀਆਂ ਮੈਨੂੰ ਸਿੱਖਿਆ ਮੱਤਾਂ ਨਾ ਦੇ, ਜਾ ਰੱਖ ਇਹਨੂੰ। ਵੇਖ ਲਈ ਇਹਦੇ ਕੰਮ।
ਮੈਂ ਤਾਂ ਅੱਗੇ ਤੈਨੂੰ ਕਹਿਣ ਡਈ।
ਦੱਸ ਵੀ ਏਡੀ ਤੇਰੀ ਯਾਦਾਸ਼ਤ ਮਾੜੀ ਕਿ ਤੂੰ ਚਾਹ ਬਣਾ ਕੇ ਅੰਦਰ ਲੈ ਆਈ, ਹਜੇ ਵੀ ਨਾ ਸਾਨੂੰ ਸਮੈਲ ਆਵੇ ਤੇ ਨਾ ਇਹਨੂੰ ਪਤਾ ਲੱਗੇ।
ਮੈਂ ਤਾਂ ਅੱਗੇ ਕਹਿਣ ਦੀ ਵੀ ਸਿਰੇ ਚਾੜੀ।
ਕੋਈ ਨੀ, ਹੁਣ ਵੇਖਾਂਗੀ ਇਹਦਾ ਕੀ ਇਲਾਜ ਕਰਨਾ ਫਿਰ ਮੈਂ।
ਮੈਨੂੰ ਕੀ ਪਤਾ ਜੇ ਤੈਨੂੰ ਹੁਣ
ਚੱਲ ਭੈਣ ਕੋਈ ਨੀ, ਚੱਲ ਮੈਂ ਤੈਨੂੰ ਪੈਸੇ ਤੇ ਦੇਵਾਂ ਫਿਰ।
ਆਹੋ।
ਆਹੋ, ਆਹ ਫੜ ਇੰਦਰਜੀਤ ਪੈਸੇ, ਤੇ ਗੱਲ ਸੁਣ, ਮੈਨੂੰ ਹਫ਼ਤੇ 10 ਦਿਨਾਂ ਤੱਕ ਮੋੜ ਦੇਈ ਹੁਣ ਫਿਰ ਪੈਸੇ।
ਨਹੀਂ, ਦਿਲ ਰੱਖਿਆ ਕਰ ਵੱਡਾ, ਮਰਦੀ ਜਾਨੀ ਏ। ਲਏ ਆ ਤੇ ਮੋੜ ਦੂੰਗੀ, ਅਜੇ ਤੇ ਮੈਨੂੰ ਦਿੱਤੇ ਆ ਤੇ ਤਾਂ ਏਦਾਂ ਕਰਨ, ਜੇ ਕੋਈ ਬਾਹਰ ਕਿਸੇ ਨੂੰ ਦੇਈਂ ਫੇਰ ਕੀ ਕਰੇਂਗੀ?
ਉਹ ਨਹੀਂ ਮਾਸੀ ਜੀ, ਮੰਮੀ ਤਾਂ ਤਾਂ ਕਹਿੰਦੇ ਨਾ, ਬਿਆਨੇ ਵਾਸਤੇ ਰੱਖੇ ਸੀ ਨਾ।
ਉਹ ਕੋਈ ਨਹੀਂ, ਮੈਂ ਮੋੜ ਦੂੰਗੀ, ਮੈਨੂੰ ਪਤਾ ਆ।
ਆਹੋ ਚੱਲ ਕੋਈ ਨੀ, ਰੱਖ ਹਜੇ ਵਰਤ ਲਾ ਤੂੰ।
ਹਾਂ ਹਾਂ, ਚੱਲ ਦੀਦੀ, ਬਾਕੀ ਮੈਂ ਥੱਲੇ ਜਾਂਦੀ ਜਾਂਦੀ ਮਿਲ ਜਾਵਾਂ ਵੱਡੀ ਭੈਣ ਜੀ ਨੂੰ ਵੀ।
ਕੀ ਕਰਨ ਜਾਣਾ ਥੱਲੇ ਤੂੰ? ਚੁੱਪ ਕਰਕੇ ਚਲੀ ਜਾ ਵਾਪਸ ਆਪਣੇ ਘਰ।
ਉਹ ਕੀ ਪਤਾ ਭਾਨੀ ਤੇਰੇ ਕੋਲ ਵੱਜਣੀ ਆ ਕਿ ਨਹੀਂ ਵੱਜਣੀ। ਜੇ ਕੱਲ ਨੂੰ ਉਹਨਾਂ ਨੇ ਫਿਰ ਮੁੜ ਕੇ ਰਿਸ਼ਤਾ ਪੱਕਾ ਹੋ ਗਿਆ, ਮੈਨੂੰ ਵਿਆਹ ਤੇ ਸੱਦ ਲਿਆ, ਤੇ ਫਿਰ ਕਿਹੜਾ ਮੂੰਹ ਲੈ ਕੇ ਆਉਂਗੀ ਮੈਂ? ਉਹਨਾਂ ਨੇ ਕਹਿਣਾ ਉਦੋਂ ਤੇ ਚੜ ਗਈ ਸਿੱਧੀ ਕੋਠੇ ਤੇ ਹੁਣ ਕਿੱਧਰ ਆਈ?
ਜਾ ਚਲ ਜਾ, ਜਾਂ ਮਿਲਿਆ ਪਰ ਬਈ ਨਾ ਬਹੁਤਾ ਚਿਰ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੁਲਾਈ ਤੇ ਵਧਾਈ ਦਈ, ਮਾੜਾ ਮੋਟਾ ਹਾਲ ਚਾਲ ਪੁੱਛੀ ਤੇ ਚਲ ਜੀ। ਫਾਲਤੂ ਦੀਆਂ ਗੱਲਾਂ ਉਹਨਾਂ ਨੇ ਕਰਨ ਲੱਗ ਪੈਣਾ ਈ ਤੇ ਗੱਲ ਨਹੀਂ ਸੁਣਨੀ ਕਿਸੇ ਦੀ ਕੋਈ ਫਾਲਤੂ।
ਚੱਲ ਠੀਕ ਏ। ਨਹੀਂ ਠੀਕ ਹੈ, ਮੈਂ ਘੜੀ ਮਿਲ ਕੇ ਤੇ ਚੱਲ ਜਾਂਦੀ।
ਆਹੋ, ਤੇ ਅਸੀਂ ਨਹੀਂ ਉਹ ਜਾਣਾ, ਨਾ ਮੈਂ ਜਾਣਾ ਹੀ ਨਾ ਅੰਜੂ ਨੇ।
ਚੱਲ ਠੀਕ ਹੈ।
ਜਾ।
ਰੋਟੀ ਬਣਾਵਾਂ ਮੰਮੀ ਜੀ?
ਉਹ ਰਹਿਣ ਦੇ ਭੈਣ ਰੋਟੀ, ਚਾਹ ਬਣਾਉਣ ਗਈ ਤੂੰ ਪਤੀਲਾ ਸਾੜਨਾ ਹੀ ਤੇ ਰੋਟੀ ਬਣਾਉਣ ਗਈ ਫੇਰ ਉੱਥੇ ਕੜਾਹੀਆਂ ਕੜੂਈਆਂ ਸਾੜਦੀ ਫਿਰੂਗੀ।
ਉਹ ਨਹੀਂ, ਖਾ ਕੇ ਚਲ ਜੀ ਰੋਟੀ।
ਉਹ ਨਹੀਂ ਨਹੀਂ, ਠੰਡ ਹੋਣ ਡਈ ਬੜੀ, ਮੈਂ ਵੀ ਘਰ ਜਾ ਕੇ ਨਿਆਣਿਆਂ ਦੀ ਰੋਟੀ ਪਕਾਉਣੀ ਹੈ।
ਚੱਲ ਕੋਈ ਨਹੀਂ, ਫਿਰ ਮਿਲ ਕੇ ਚਲ ਜਾ ਤੇ ਬਹੁਤੀ ਦੇਰ ਨਾ ਬਈ।
ਆਹ ਨਹੀਂ ਕੋਈ ਨੀ, ਹਾਂ ਠੀਕ ਹੈ, ਹੁਣ ਜਾਵਾਂ ਫਿਰ ਮੈਂ ਵੀ।
ਆਹ।
ਚਲੋ ਚੰਗਾ ਫਿਰ।
ਚੱਲ ਠੀਕ ਹੈ ਫਿਰ।
ਮਾਸੀ ਜੀ, ਪੈਸੇ ਪਰਸ 'ਚ ਪਾ ਲਓ, ਪਤਾ ਨਾ ਲੱਗ ਜੇ ਥੱਲੇ।
ਚੰਗਾ ਅੰਜੂ। ਹਾਂ, ਪਾ ਲੈਨੀ। ਠੀਕ ਹੈ, ਠੀਕ ਹੈ, ਪਾ ਲੈਨੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਮਨਮੀਤ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਮੇਰਾ। ਹੋਰ?
ਬੂਹਾ ਖੁੱਲਾ ਸੀ ਮਾਸੀ ਜੀ, ਬਹਿ ਜਾਓ।
ਨਹੀਂ, ਮੈਂ ਤਾਂ ਕਦੇ ਦੀ ਆਈ ਆ।
ਹਾਂਜੀ।
ਮੈਂ ਪਹਿਲਾਂ ਸਿੱਧੀ ਉੱਪਰ ਚਲੀ ਗਈ, ਮੈਨੂੰ ਉੱਪਰ ਮਾੜਾ ਜਿਹਾ ਕੰਮ ਸੀ।
ਪਹਿਲੀ ਵਾਰੀ ਹੋਇਆ ਮਾਸੀ ਜੀ ਤੁਸੀਂ ਸਿੱਧਾ ਉੱਪਰ ਹੀ ਚਲੇ ਗਏ।
ਉਹ ਮੈਂ ਕਿਹਾ ਉੱਤੇ ਕੰਮ ਸੀ ਥੋੜਾ ਜਿਹਾ, ਚੱਲ ਉਹ ਨਿਬੇੜ ਆਵਾਂ, ਫਿਰ ਮੈਂ ਤੁਹਾਡੇ ਵੱਲ ਆਉਣੀ ਆ। ਏਦਾਂ ਤਾਂ ਨਹੀਂ ਨਾ ਚਲ ਗਈ, ਤੁਹਾਨੂੰ ਮਿਲ ਕੇ ਹੀ ਚੱਲੀ ਆ।
ਨਹੀਂ, ਪਰ ਪਹਿਲਾਂ ਵੀ ਤੁਸੀਂ ਆਂਦੇ ਸੀ ਨਾ, ਪਹਿਲਾਂ ਮੰਮੀ ਨੂੰ ਮਿਲ ਕੇ ਤੇ ਫਿਰ ਉੱਪਰ ਜਾਂਦੇ ਹੁੰਦੇ ਸੀਗੇ।
ਚੱਲ ਮੈਂ ਕਿਹਾ ਹੁਣ ਮੈਂ ਮਿਲ ਜਾਵਾਂ ਥੱਲੇ ਭੈਣ ਜੀ ਨੂੰ ਵੀ। ਭੈਣ ਜੀ ਕਿੱਥੇ ਨੇ?
ਮੰਮੀ ਅੰਦਰ ਲੇਟੇ ਹੁਣੇ ਬੈਠੇ ਸੀ ਇੱਥੇ ਹੀ, ਹੁਣੇ ਗਏ ਨੇ।
ਅੱਛਾ, ਹੋਰ ਸੁਣਾ ਤੂੰ?
ਹਾਂਜੀ ਵਧੀਆ, ਤੁਸੀਂ ਸੁਣਾਓ?
ਸਹੁਰੇ ਵਧੀਆ ਠੀਕ ਠਾਕ ਆ?
ਹਾਂਜੀ ਠੀਕ ਆ।
ਕਰਦੀ ਹੁੰਦੀ ਫੋਨ ਫਾਨ ਘਰ ਵਾਲੇ ਨੂੰ?
ਨਹੀਂ।
ਕਰਿਆ ਕਰ ਕੇ।
ਨਹੀਂ, ਮੇਰਾ ਵੀਰ ਗੁੱਸਾ ਕਰਦਾ, ਫਿਰ ਮੰਮੀ ਵੀ ਨਹੀਂ ਚੰਗਾ ਸਮਝਦੇ ਨਾ ਵੀਰ ਚੰਗਾ।
ਕਰਿਆ ਕਰ ਫੋਨ, ਕਦੀ ਘਰ ਵਾਲੇ ਨੂੰ ਕੀਤਾ, ਕਦੀ ਸੱਸ ਨੂੰ, ਕਦੀ ਨਨਾਣ ਨੂੰ, ਫੇਰ ਹੀ ਪਤਾ ਲੱਗਦਾ ਅਗਲੇ ਕਿੱਦਾਂ ਦੇ ਅਗਲੇ।
ਨਹੀਂ ਮਾਸੀ ਜੀ, ਮੈਂ ਨਹੀਂ ਕੀਤਾ ਫੋਨ।
ਕਰਿਆ ਕਰ, ਠੀਕ ਆ? ਜਿੰਨਾ ਫੋਨ ਕਰੇਂਗੀ ਤੇ ਫੇਰ ਹੀ ਪਤਾ ਲੱਗੂਗਾ। ਹਾਂ, ਚੱਲ ਚੱਲ ਚੱਲੀਏ, ਭੈਣ ਜੀ ਨੂੰ ਮਿਲ ਲਈਏ।
ਆ ਜਾਓ ਮੰਮੀ ਕੋਲ ਲੈ ਕੇ ਚੱਲ। ਮੰਮੀ ਜੀ, ਮਾਸੀ ਜੀ ਆਏ ਨੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ ਬੇਟਾ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਬਸ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੀਮਾ।
ਕੀ ਹਾਲ ਜੇ?
ਠੀਕ ਆ, ਵਧੀਆ, ਤੁਸੀਂ ਸੁਣਾਓ?
ਬਹਿ ਜਾ ਬਹਿ ਜਾ।
ਹਾਂਜੀ ਹਾਂਜੀ, ਠੀਕ ਹੈ ਆਪਾਂ।
ਹੋਰ ਸੁਣਾਓ, ਘਰ ਪਰਿਵਾਰ ਬੱਚੇ ਸਭ ਠੀਕ ਠਾਕ ਹੈ?
ਹਾਂਜੀ, ਸਭ ਵਧੀਆ, ਸਭ ਵਧੀਆ। ਹੋਰ ਤੁਸੀਂ ਸੁਣਾਓ?
ਬਸ ਵਧੀਆ। ਕਦੋਂ ਆਏ?
ਮੈਂ ਕਾਫੀ ਦੇਰ ਦੀ ਆਈ ਆ।
ਅੱਛਾ।
ਅੱਛਾ।
ਹਾਂ, ਮੈਨੂੰ ਨਾ ਥੋੜਾ ਕੰਮ ਸੀ ਉੱਪਰ, ਮੈਂ ਕਿਹਾ ਚੱਲ ਮੈਂ ਪਹਿਲਾਂ ਉੱਪਰੋਂ ਕੰਮ ਨਿਬੇੜ ਆਵਾਂ ਤੇ ਫਿਰ ਚਲੋ ਜਾਂਦੇ ਤੁਹਾਨੂੰ ਮਿਲ ਕੇ ਜਾਂਦੀ।
ਇਦਾਂ ਤੇ ਵੈਸੇ ਕਦੀ ਨਹੀਂ ਹੋਇਆ ਵੀ ਤੂੰ ਥੱਲਿਓਂ ਮੈਨੂੰ ਮਿਲੇ ਬਿਨਾਂ ਉੱਪਰ ਚੱਲ ਜਾਵੇਂ।
ਮੈਂ ਤੇ ਅੱਗੇ ਮੰਮਾ ਨੂੰ ਕਹਿਣੀ ਆ, ਮੈਂ ਕਿਹਾ ਕੋਈ ਆਇਆ ਵਾ, ਅੰਜੂ ਦਵਾ ਦਵਾ ਆਈ ਆ, ਗੇਟ ਖੋਲ ਕੇ ਤੈਨੂੰ ਤੁਹਾਨੂੰ ਸਿੱਧੀ ਲੱਗਦਾ ਉੱਪਰ ਹੀ ਲੈ ਗਈ ਆ।
ਹਾਂ, ਮੈਂ ਦੱਸਣ ਤੇ ਦਈ ਆ ਵੀ ਮੈਨੂੰ ਥੋੜਾ ਜਿਹਾ ਉੱਪਰ ਕੰਮ ਸੀਗਾ, ਤਾਂ ਕਰਕੇ ਫਿਰ ਮੈਂ ਫਟਾਫਟ ਉੱਪਰ ਚਲ ਗਈ ਪਹਿਲਾਂ। ਮੈਂ ਕਿਹਾ ਚਲ ਹੁਣ ਜਾਂਦੀ ਜਾਂਦੀ ਭੈਣ ਜੀ ਉਹਨਾਂ ਨੂੰ ਵੀ ਮਿਲ ਕੇ ਜਾਂਦੀ।
ਨਾ ਤੂੰ ਇੰਜ ਨਾ ਨਾ ਕਹਿ, ਉਹ ਭੈਣ ਹੋਈ ਸਕੀ ਹੈ, ਮੈਂ ਕੋਈ ਸਕੀ ਭੈਣ ਆ?
ਨਾ ਤੁਸੀਂ ਭੈਣ ਨਹੀਂ, ਮੈਂ ਵੇਖ ਲਓ, ਮੈਂ ਇੰਜ ਤੇ ਨਹੀਂ ਨਾ ਚਲ ਗਈ, ਮੈਂ ਮਿਲ ਕੇ ਚੱਲੀ ਆ।
ਮੈਂ ਅੱਗੇ ਮਾਸੀ ਜੀ ਨੂੰ ਆਖਿਆ, ਮੈਂ ਕਿਹਾ ਜਰਾ ਦਰਵਾਜ਼ਾ ਖੁੱਲ੍ਹਾ, ਆਂਦੇ ਨਹੀਂ ਮੈਂ ਕੋਠੇ ਤੋਂ ਆਈ ਆ। ਮੈਂ ਕਿਹਾ ਇਹ ਪਹਿਲੀ ਵਾਰੀ ਏਦਾਂ ਹੋਇਆ ਕਿ ਤੁਸੀਂ ਮੰਮੀ ਨੂੰ ਮਿਲਣ ਤੋਂ ਪਹਿਲਾਂ ਹੀ ਕੋਠੇ ਚਲ ਗਏ, ਜੇ ਪਹਿਲਾਂ ਤੁਸੀਂ ਮੰਮੀ ਨੂੰ ਮਿਲ ਕੇ ਜਾਂਦੇ ਸੀ ਤੇ ਹੁਣ ਮਾਸੀ ਜੀ ਤੁਸੀਂ ਸਿੱਧਾ ਚਾਚੀ ਕੋਲ ਚਲ ਗਏ ਕੋਠੇ ਤੇ, ਤੇ ਆਂਦੇ ਮੈਨੂੰ ਕੰਮ।
ਚੱਲ ਮਨਮੀਤ, ਤਾਂ ਵੀ ਵਧੀਆ ਵਾ, ਵੇਖ ਲਾ ਸਾਨੂੰ ਪਰ ਨਹੀਂ ਪਤਾ ਮਾਸੀ ਆਏ ਆ, ਪਰ ਉਹਨਾਂ ਨੇ ਵੇਖ ਲਾ ਤਾਂ ਵੀ ਉੱਪਰੋਂ ਆਏ ਤੇ ਸਾਨੂੰ ਮਿਲ ਕੇ ਗਏ ਆ।
ਹਾਂ ਹਾਂ, ਤਾਂ ਪਤਾ ਹੀ ਨਹੀਂ ਲੱਗਣਾ ਇਹ।
ਜੇ ਤੁਸੀਂ ਬਾਹਰ ਦੀ ਬਾਹਰ ਚੱਲ ਜਾਂਦੇ ਸਾਨੂੰ ਪਤਾ ਹੀ ਨਹੀਂ ਲੱਗਣਾ, ਤੇ ਚਾਚੀ ਨੇ ਤੇ ਉਂਝ ਹੀ ਨਹੀਂ ਸਾਡੇ ਨਾਲ ਦੱਸਣਾ ਹੀ ਗੱਲ ਕਰਨੀ, ਨਾ ਅੰਜੂ ਨੇ ਕਰਨੀ।
ਨਹੀਂ ਨਹੀਂ, ਮੈਂ ਇਸ ਤਰ੍ਹਾਂ ਨਹੀਂ ਜਾਂਦੀ, ਮੈਂ ਕਿਹਾ ਮੈਂ ਵੱਡੀ ਭੈਣ ਨੂੰ ਵੀ ਮਿਲ ਕੇ ਜਾਣਾ ਵਾ।
ਚਲੋ ਵਧੀਆ ਕੀਤਾ।
ਚੱਲ ਵਧੀਆ ਕੀਤਾ, ਵਧੀਆ ਕੀਤਾ ਬੇਟਾ,
ਨਾਲੇ ਭੈਣ ਜੀ ਤੁਹਾਨੂੰ ਵਧਾਈ ਹੋਵੇ, ਮਨਮੀਤ ਮੰਗੀ ਗਈ ਹੈ।
ਤੈਨੂੰ ਵਧਾਈਆਂ ਬਾਊ।
ਮੈਨੂੰ ਬਹੁਤ ਵਧੀਆ ਲੱਗਾ।
ਪਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਜਿਹਾ ਲੱਗਾ, ਬੜਾ ਦੁਖੀ ਜਿਹਾ ਹੋਇਆ ਮਨ, ਵੀ ਉਹ ਭੈਣ ਜੀ ਕੋਠੇ ਰੋਟੀ ਪਕਾਉਣ ਡਏ ਵੱਖਰੀ ਤੇ ਤੁਸੀਂ ਥੱਲੇ ਵੱਖਰੀ ਦਏ ਜੇ, ਇਹ ਕੰਮ ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਉਹ ਕਿਹੜੀ ਗੱਲ? ਇੰਦਰਜੀਤ, ਮੈਂ ਬੜਾ ਸਮਝਾਇਆ ਸੀ, ਬੜਾ ਕਿਹਾ ਸੀਗਾ, ਮੈਂ ਕਿਹਾ ਇਕੱਠੇ ਪਰਿਵਾਰ ਵਿੱਚ ਬਰਕਤ ਹੁੰਦੀ ਆ, ਤੇ ਨਾਲੇ ਮੈਂ ਕਿਹਾ ਕੁੜੀਆਂ ਵਿਆਹ ਲਈਏ ਫਿਰ ਜਿੱਦਾਂ ਮਰਜ਼ੀ ਕਰ ਲਓ। ਪਰ ਮੇਰੀ ਉਹਨਾਂ ਨੇ ਇੱਕ ਨਹੀਂ ਮੰਨੀ ਹੈਗੀ। ਮੈਂ ਕਿਹਾ ਜਿੰਨੀ ਦੇਰ ਮੈਂ ਬੈਠੀ ਮੈਂ ਨਹੀਂ ਚਾਹੁੰਦੀ ਕਿ ਦੋ ਚੁੱਲ੍ਹੇ ਬਲਣ, ਪਰ ਨਹੀਂ, ਪਤਾ ਨਹੀਂ ਉਹਦੇ ਕੀ ਦਿਲ 'ਚ ਗੱਲ ਸੀ। ਬਾਕੀ ਵੇਖ ਬਾਊ, ਆਈ ਆ ਨੂੰਹ ਧੀ, ਅਗਲੀ ਨੇ ਆਪਣੀ ਨੂੰਹ ਧੀ ਦੀ ਮੰਨਣੀ, ਅਗਲੀ ਕਹਿੰਦੀ ਹੋਊਗੀ।
ਹਾਂ,
ਪਰ ਮੇਰੀ ਸੀਮਾ ਜਿਹੜੀ ਆ ਨਾ, ਉਹਨੇ ਅੱਜ ਤੱਕ ਨਹੀਂ ਕਿਹਾ ਵੀ ਅਸੀਂ ਵੱਖਰੇ ਹੋਈਏ ਜਾਂ ਕਿੱਦਾਂ ਨਾ।
ਭੈਣ ਭਾਵੇਂ ਮੇਰੀ ਵੱਡੀ ਆ ਪਰ ਦਿਮਾਗ ਮੋਟੇ ਦੀ ਆ। ਅੱਗੇ ਆਈਦਾ ਸੀ ਥੱਲੇ ਤੇ ਕਿੰਨਾ ਮਜ਼ਾ ਆਉਣਾ, ਸਾਰਿਆਂ ਨੇ ਇਕੱਠਿਆਂ ਬਹਿ ਕੇ ਚਾਹ ਪਾਣੀ ਪੀਣਾ, ਗੱਲਾਂ ਬਾਤਾਂ ਕਰਨੀਆਂ। ਮੈਨੂੰ ਇਹ ਤੇ ਨਹੀਂ ਕਦੀ ਕੋਠੇ ਜਾਵਾਂ ਕਦੀ ਥੱਲੇ ਆਵਾਂ, ਹੁਣ ਮੈਨੂੰ ਵੱਖਰਾ ਵੱਖਰਾ ਮਿਲਣਾ ਪੈਣ ਡਿਆ। ਉਹ ਮਜ਼ਾ ਸੀ ਸਾਰਿਆਂ ਵਿੱਚ ਬਹਿ ਕੇ ਹੱਸਣਾ ਖੇਡਣਾ, ਇਹ ਕੰਮ ਨਹੀਂ ਮੈਨੂੰ ਚੰਗਾ ਜਿਹਾ ਨਹੀਂ ਲੱਗਾ।
ਇੰਦਰਜੀਤ, ਕੱਲੀ ਇਹ ਤੇਰੀ ਗੱਲ ਹੀ ਨਹੀਂ, ਹੁਣ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਦਾ ਇਹੋ ਹੀ ਹਿਸਾਬ ਹੋ ਗਿਆ। ਹੁਣ ਸਾਰੇ ਕਦੀ ਉੱਪਰ ਤੇ ਕਦੀ ਥੱਲੇ, ਜਾਂ ਇੱਕ ਜਗ੍ਹਾ ਬਹਿੰਦੇ ਸੀਗੇ ਹੈਂ, ਤੇ ਕੀ ਗੱਲ ਕਰਦੇ ਏਦਾਂ ਪਰਦੇ ਨਹੀਂ ਜ਼ਹਿਰ ਹੁੰਦੇ, ਪਤਾ ਨਹੀਂ ਲੱਗਦਾ ਵੀ ਇਹਨਾਂ ਦੇ ਦੋ ਚੁੱਲ੍ਹੇ ਹੋ ਗਏ, ਕਿਹੜੀ ਗੱਲੋਂ ਹੋਏ ਆ।
ਹਾਂ ਬਿਲਕੁਲ। ਹਾਂ। ਹਮ, ਹਾਂ, ਉਹ ਤੇ ਜ਼ਾਹਰ ਹੋਣੇ ਹੀ ਆ, ਜਿੰਨੇ ਆਉਣਾ ਉਹਨੂੰ ਪਤਾ ਲੱਗਣਾ ਹੀ ਆ।
ਹਾਂ ਉਹੀ, ਪਰ ਨਾ
ਹਾਂ।
ਪਰ ਮਾਸੀ ਸਾਡੇ ਘਰਾਂ ਦੀ ਤੇ ਮਿਸਾਲ ਸੀ ਵੀ ਪਿਆਰ ਬੜਾ ਈ, ਪਰ ਹੁਣ ਵੇਖ ਲਓ, ਹੁਣ ਜਿਹਨੂੰ ਪਤਾ ਲੱਗਣਾ, ਜਿਵੇਂ ਹੁਣ ਤੁਸੀਂ ਕਹਿ ਦਿੱਤਾ ਮੈਨੂੰ ਚੰਗਾ ਨਹੀਂ ਲੱਗਾ, ਜਿੰਨੇ ਵੀ ਸੁਣਨਾ ਇਹੋ ਹੀ ਕਹਿਣਾ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ ਕਿ ਤੁਸੀਂ ਵੱਖਰੇ ਵੱਖਰੇ ਹੋ ਗਏ ਹੋ।
ਹਾਂ।
ਸਾਡੀ ਤੇ ਉਹੀ ਸੋਚ ਸੀ ਵੀ ਚਲੋ ਇਕੱਠੇ ਰਹਿੰਦੇ ਆ, ਇਕੱਠੇ ਰਸੋਈ 'ਚ ਕੰਮ ਕਰਨੇ ਆ, ਦੋਵਾਂ ਸੱਸਾਂ ਨੂੰ ਬਿਠਾ ਕੇ ਰੋਟੀ ਖਵਾਉਂਦੇ ਪਿਆਉਂਦੇ ਆ, ਪਰ ਅਗਲੀ ਨਹੀਂ ਮੰਨੀ। ਥੋੜ੍ਹੀ ਜਿਹੀ ਨਾ ਅੰਜੂ ਦੀ ਸੋਚ ਬਦਲ ਗਈ ਸੀ, ਤਾਂ ਕਰਕੇ ਚਾਚੀ ਤੇ ਭਾਵੇਂ ਕਈ ਹੱਦ ਤੱਕ ਸਹੀ ਵੀ ਸੀ, ਪਰ ਅੰਜੂ ਨੇ ਇਸ ਤਰ੍ਹਾਂ ਕੀਤਾ, ਉਵੇਂ ਫਿਰ ਚਾਚੀ ਨੂੰ ਕਰਨਾ ਪਿਆ।
ਹੂੰ।
ਚਲੋ ਕੋਈ ਨਹੀਂ, ਜੇ ਉਹ ਆਪਣੀ ਪਕਾਉਂਦੇ ਆਪਾਂ ਆਪਣੀ ਪਕਾਉਂਦੇ ਹਾਂ।
ਨਹੀਂ, ਇਕੱਠ 'ਚ ਸਗੋਂ ਵਧੀਆ ਸੀ ਵੀ ਚਲੋ ਸਾਂਝੇ ਖਾਤੇ ਕੁੜੀਆਂ ਵਿਆਹ ਲੈਂਦੇ, ਫੇਰ ਦੀ ਫੇਰ ਵੇਖੀ ਜਾਂਦੀ, ਇੰਨੀ ਕਾਹਲੀ ਕਾਹਦੀ ਸੀ।
ਹਾਂ,
ਹਾਂਜੀ, ਹੈ ਤੇ ਉਹੀ ਸੋਚ ਸੀ ਵੀ ਚਲੋ ਪਹਿਲਾਂ ਮਨਮੀਤ ਦਾ ਕਰਦੀ ਫਿਰ ਅਨਮੋਲ ਦਾ ਕਰਦੀ ਤੇ ਫੇਰ ਹੀ ਕਿਤੇ ਸੋਚਾਂਗੇ।
ਹੂੰ। ਹਾਂ,
ਪਰ ਉਹ ਵੇਖ ਨਾ, ਨੂੰਹਾਂ ਧੀਆਂ ਦੇ ਅੱਗੇ ਵੀ ਪੇਸ਼ ਨਹੀਂ ਜਾਂਦੀ।
ਨਹੀਂ ਜਾਂਦੀ।
ਹੁਣ ਮਨਮੀਤ ਦਾ ਰਿਸ਼ਤਾ ਹੋਇਆ ਪੱਕਾ, ਉਹ ਕਰ ਗਏ ਆ, ਉਹ ਦੇ ਗਏ ਇਹਨੂੰ ਸ਼ਗਨ, ਤੇ ਆਪਣੇ ਵੱਲੋਂ ਹੁਣ ਹਾਲੇ ਢਿੱਲ ਆ।
ਹਾਂ। ਹੂੰ।
ਉਹ ਇਸੇ ਕਰਕੇ ਹੀ ਨਾ ਵੀ ਕਿਸੇ ਦਾ ਮੂੰਹ ਉੱਧਰ ਹੀ ਤੇ ਕਿਸੇ ਦਾ ਉੱਧਰ ਹੀ।
ਹਾਂ, ਉਧਰ।
ਤੇ ਮੈਂ ਹਾਂ
ਨਾਲੇ ਮੇਨ ਰਿੰਕੂ ਭਾਜੀ ਵਿਚੋਲੇ ਆ ਨਾ, ਹੁਣ ਅਸੀਂ ਕੀ ਕਹੀਏ, ਜੇ ਆਪਾਂ ਕੋਈ ਗੱਲ ਕਹੀਏ ਤੇ ਚਾਚੀ ਕੀ ਪਤਾ ਅੱਗੇ ਲਾਵੇ ਕਿ ਨਾ ਲਾਵੇ, ਥੋੜਾ ਜਿਹਾ ਮੰਮਾ ਝਿਜਕ ਜਾਂਦੇ।
ਹਾਂ। ਹਾਂ, ਇਹ ਤਾਂ ਗੱਲ।
ਮੈਂ ਤੇ ਉਹੀ ਗੱਲ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਕਰਨੀ ਆ ਵੀ ਉਹਨਾਂ ਨੂੰ ਸੁਣਾ ਦਿਓ ਵੀ ਚਲੋ ਜੇ ਮੂੰਹ ਉੱਧਰ ਆ, ਅੰਜੂ ਚੱਲੇ ਨਾਲ ਰਿੰਕੂ ਭਾਜੀ ਚੱਲਣ, ਨਾਲ ਆਪਾਂ ਜਾਈਏ ਤੇ ਜਾ ਕੇ ਰੋਕ ਆਈਏ।
ਹਾਂ।
ਕਹਿੰਦੇ ਹੁਣ ਕੀ ਕਹਿਆ ਮੈਂ।
ਹਾਂ, ਉਹੀ ਨਾ, ਹੁਣ ਏਦਾਂ ਸੋਚਾਂ ਜੀਆਂ ਦੇ ਵਿੱਚ ਹੀ ਰਹਿੰਦਾ ਨਾ ਬੰਦੇ ਦਾ ਦਿਮਾਗ ਵੀ ਕੀ ਇੱਕ ਦੂਜੇ ਨਾਲ ਗੱਲ ਕਰੀਏ ਤੇ ਕੀ ਨਾ ਕਰੀਏ, ਜਾਂ ਇਕੱਠਿਆਂ ਨੇ ਬਹਿਣਾ, ਇਕੱਠਿਆਂ ਨੇ ਗੱਲਬਾਤ ਕਰਨੀ।
ਹਾਂ, ਤੇ ਜੇ ਮੈਂ ਥੱਲੇ ਬੁਲਾਉਂਦੀ ਉਹ ਰਿੰਕੂ ਨੂੰ ਤੇ ਫਿਰ ਉਹਦੇ ਦੁਆਲੇ ਹੋ ਜਾਂਦੀਆਂ ਈ ਦੋਵੇਂ ਨੂੰਹ ਸੱਸ ਵੀ ਤੂੰ ਥੱਲੇ ਉਹਨਾਂ ਦੀ ਗੱਲ ਸੁਣਦਾ ਵਾ, ਉਹ ਤੈਨੂੰ ਕੀ।
ਹਾਂ,
ਇਸੇ ਕਰਕੇ ਨਾ ਵੀ ਘਰ 'ਚ ਕਲੇਸ਼ ਨਾ ਪਵੇ। ਤੇ ਮੈਂ ਤਾਂ ਇਹਨੂੰ ਕਹਿਣੀ, ਮੈਂ ਕਿਹਾ ਲੱਕੀ ਨੂੰ ਮੈਂ ਕਹਿੰਨੀ ਆ ਵੀ ਉਹ ਫੋਨ ਕਰਦਾ ਪੁੱਛਦਾ ਵਾ ਵੀ ਕੀ ਹਿਸਾਬ ਕਿਤਾਬ ਹੈ, ਤੇ ਇਹ ਵੀ ਜਾ ਕੇ ਮੈਂ ਕਿਹਾ ਉਹਨੂੰ ਮੁੰਡੇ ਨੂੰ ਰੋਕ ਆਣ ਸਗਨ ਦੇ ਆਣ ਜਾ ਕੇ।
ਕਲੇਸ਼ ਨਾ ਪਵੇ। ਹਾਂ,
ਮਾਸੀ ਤੁਸੀਂ ਸਮਝਾਉਣਾ ਸੀ ਚਾਚੀ ਨੂੰ ਵੀ ਰੋਟੀ ਇਕੱਠੀ ਰੱਖਣੀ ਵਿਆਹ ਤੱਕ ਜਿੰਨਾ ਚਿਰ ਕੁੜੀਆਂ ਵਿਆਹੀਆਂ ਨਹੀਂ ਜਾਂਦੀਆਂ। ਕੀ ਪਤਾ ਸਾਡੀ ਨਾ ਮੰਨੀ ਹੋਏ ਤੇ ਭੈਣ ਦੀ ਮੰਨ ਲੈਂਦੇ।
ਮੇਰੀ ਕਿੱਥੇ ਉਹ ਮੰਨਦੀ ਹੈ, ਮੇਰੀ ਕਦੀ ਮੰਨਦੀ ਅੱਗੇ? ਵੱਡੀ ਹੋਣ ਦਾ ਉਹਨੂੰ ਉਹਦਾ ਆਪਣਾ ਨਾ ਉਹਦੇ ਤੇ ਮਾਣ ਹੈਗਾ ਵਾ। ਉਹ ਆਪਣੀ ਚਲਾਉਂਦੀ, ਸਾਡੀ ਨਹੀਂ ਉਹ ਕਿਸੇ ਦੀ ਵੀ ਸੁਣਦੀ।
ਚਲੋ ਕਹਿਣ ਦਾ ਫਰਜ਼ ਹੁੰਦਾ, ਚਲੋ ਤੁਸੀਂ ਮਾੜਾ ਮੋਟਾ ਕਹਿੰਦੇ, ਆਪਾਂ ਤੇ ਅੱਜ ਵੀ ਕਹਿੰਦੇ ਆ। ਕੱਲ੍ਹ ਹੀ ਰਿੰਕੂ ਭਾਜੀ ਨੇ ਨਾ ਸੌਦਾ ਥੱਲੇ ਰਖਾ ਦਿੱਤਾ ਸੀ ਵੀ ਚਲੋ ਇਕੱਠੀ ਪਕਾਓ, ਆਪਾਂ ਤੇ ਬੜੇ ਖੁਸ਼ ਸਾਂ, ਪਰ ਆਈ ਨਹੀਂ ਉਹ, ਨਾ ਅੰਜੂ ਆਈ ਨਾ ਚਾਚੀ ਆਈ ਰੋਟੀ ਖਾਣ। ਫਿਰ ਹਾਰ ਕੇ ਆਏ ਤੇ ਕੱਲ ਵਾਧੂ ਬੋਲ ਬੁਲਾਰਾ ਕਰਕੇ ਸੌਦਾ ਆਪਣਾ ਕੋਠੇ ਤੇ ਲੈ ਗਈ। ਫਿਰ ਆਪਾਂ ਕੀ ਕਰਦੇ?
ਆਹੋ, ਤੇ ਫਿਰ ਲੜਾਈ ਨਾਲੋਂ ਠੀਕ ਆ ਫਿਰ।
ਉਹੀ ਨਾ, ਨਿੱਤ ਦਾ ਕਲੇਸ਼ ਵੀ ਨਹੀਂ ਚੰਗਾ ਹੁੰਦਾ, ਘਰੋਂ ਬਰਕਤ ਉੱਡ ਜਾਂਦੀ ਆ ਰੋਜ਼ ਦੀ ਕਲੇਸ਼ ਦੇ ਨਾਲ।
ਹਾਂ, ਕਲੇਸ਼ ਨਾਲੋਂ ਇਹੀ ਚੰਗਾ ਫਿਰ, ਉੱਡ ਜਾਂਦੀ ਹੈ ਕਲੇਸ਼।
ਇਸੇ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੀ ਖੁਸ਼ੀ 'ਚ ਸਾਡੀ ਖੁਸ਼ੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਦਾਂ ਕਰ ਲਓ, ਪਰ ਕਲੇਸ਼ ਨਾ ਕਰੋ।
ਆਹੋ ਠੀਕ ਆ ਫਿਰ, ਹੋਰ ਕੀ ਕਰਨਾ।
ਵਾਕਈ ਕਮਾਈ ਇਹ ਵੀ ਕਰਨ ਦੇ ਆ, ਰਿੰਕੂ ਭਾਜੀ ਵੀ ਕਰਨ ਦੇ, ਪਰ ਚਾਚੀ ਦੇ ਦਿਮਾਗ ਵਿੱਚ ਇਹੋ ਹੀ ਆ ਵੀ ਮੇਰੇ ਮੁੰਡੇ ਦੀ ਸਰਕਾਰੀ ਨੌਕਰੀ ਜ਼ਿਆਦਾ ਤਨਖਾਹ ਵਾ, ਘਰ ਚੱਲਦਾ ਹੀ ਇਹਦੇ ਸਿਰ ਤੇ ਆ। ਕੀ ਗੱਲ ਇਹ ਕਮਾਈ ਨਹੀਂ ਕਰਦੇ? ਹੁਣ ਜਿੱਦਣ ਦੇ ਵੱਖ ਹੋਏ, ਕੀ ਗੱਲ ਸਾਡਾ ਘਰ ਦਾ ਖਰਚਾ ਨਹੀਂ ਪੂਰਾ ਹੋਣ ਦਿਆ?
ਹਾਂ,
ਸਾਰੇ ਕੰਮ ਹੋਣਦੇ ਆ।
ਉਹਨੂੰ ਆਪਣੇ ਮੁੰਡੇ ਦੀ ਸਰਕਾਰੀ ਨੌਕਰੀ ਦਾ ਨਾ ਮਾਣ ਤਾਣ ਹੋ ਗਿਆ, ਮਾਣ ਹੋ ਗਿਆ।
ਮਾਨ ਜੀ ਬਸ ਬਸ। ਚਲੋ।
ਪਰ ਨਾ ਕਰਦਾ ਹੀ ਸੀ ਪਹਿਲਾਂ ਵੀ, ਪਹਿਲਾਂ ਤਾਂ ਨਹੀਂ ਇਹ ਕੋਈ ਗੱਲ ਉਹਦੇ ਦਿਮਾਗ ਦੇ ਵਿੱਚ ਆਈ, ਹੁਣ ਹੀ ਪਤਾ ਨਹੀਂ ਕੀ ਕਿੰਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਹੈ ਵੀ ਲੱਗਦਾ ਹੀ ਹੈ ਕਿਸੇ ਨੇ ਇਹਨੂੰ ਭੜਕਾਇਆ ਵਾ ਵੀ ਤੇਰਾ ਮੁੰਡਾ ਸਰਕਾਰੀ ਨੌਕਰੀ ਕਰਦਾ ਵਾ ਤੇ ਤੂੰ ਆਪਣੀ ਅੱਡ ਹੋ ਤੇ ਆਪਣਾ ਬਣਾਓ, ਏਦਾਂ ਤੁਹਾਡਾ ਕੁਝ ਬਣਨਾ ਨਹੀਂ।
ਹਾਂ ਹਾਂ ਹਾਂ, ਅੱਡ ਹਾਂ।
ਕਿੰਨੀ ਵਾਰੀ ਤੈਨੂੰ ਮੈਂ ਸੁਣਿਆ ਇੰਨੀਆਂ ਗੱਲਾਂ ਕਰਦਿਆਂ।